ਸਤਿ ਸ਼੍ਰੀ ਅਕਾਲ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਗਰ ਨਿਗਮ ਪਟਿਆਲਾ ਦੇ ਵੱਖ-ਵੱਖ ਤਰ੍ਹਾਂ ਦੇ ਕੀਤੇ ਜਾਣ ਵਾਲੇ ਅਜੀਬੋ-ਗਰੀਬ ਕਾਰਨਾਮਿਆਂ ਦੀ। ਦੋਸਤੋ, ਨਗਰ ਨਿਗਮ ਪਟਿਆਲਾ ਜਿਸ ਵੱਲੋਂ ਅਕਸਰ ਹੀ ਆਪਣੇ ਹੀ ਮਿਊਨਿਸਪਲ ਐਕਟ ਯਾਨੀ ਕਿ ਬਾਇਲਾਜ਼ ਦੀਆਂ ਸਰੇਆਮ ਹਰ ਵਕਤ ਧੱਜੀਆਂ ਉਡਾਈਆਂ ਜਾਂਦੀਆਂ ਹਨ, ਦੀ ਇੱਕ ਹੋਰ ਤਾਜ਼ਾ ਮਿਸਾਲ ਤੁਹਾਡੇ ਸਾਹਮਣੇ ਲੈ ਕੇ ਪੇਸ਼ ਹੋਏ ਹਾਂ। ਦੋਸਤੋ, ਨਗਰ ਨਿਗਮ ਪਟਿਆਲਾ ਵੱਲੋਂ ਪਟਿਆਲਾ ਸਨੌਰ ਰੋਡ ਤੇ ਬੜੀ ਨਦੀ ਦੇ ਬਿਲਕੁਲ ਨਾਲ ਕਲੋਨੀਕਾਰਾਂ ਵੱਲੋਂ ਕੱਟੀ ਗਈ ਇੱਕ ਕਮਰਸ਼ੀਅਲ ਸਾਈਟ ਨੂੰ ਪਾਸ ਕਰ ਦਿੱਤਾ ਗਿਆ ਹੈ। ਇਸ ਸੰਬੰਧ ਵਿੱਚ ਸਾਡੇ ਭਰੋਸੇਯੋਗ ਸੂਤਰਾਂ ਮੁਤਾਬਕ ਨਗਰ ਨਿਗਮ ਪਟਿਆਲਾ ਨੇ ਪਟਿਆਲਾ ਦੇ ਡਰੇਨੇਜ ਵਿਭਾਗ ਨੂੰ ਇੱਕ ਪੱਤਰ ਲਿਖ ਕੇ ਇਹ ਜਾਣਕਾਰੀ ਮੰਗੀ ਸੀ ਕਿ ਇਸ ਜਗ੍ਹਾ ਤੇ ਕੀ ਉਸਾਰੀਆਂ ਕੀਤੀਆਂ ਜਾ ਸਕਦੀਆਂ ਹਨ ਤੇ ਕੀ ਨਕਸ਼ਾ ਪਾਸ ਕੀਤਾ ਜਾ ਸਕਦਾ ਹੈ। ਤਾਂ ਸਾਨੂੰ ਪ੍ਰਾਪਤ ਹੋਈ ਜਾਣਕਾਰੀ ਮੁਤਾਬਕ ਡਰੇਨੇਜ ਵਿਭਾਗ ਨੇ ਨਗਰ ਨਿਗਮ ਪਟਿਆਲਾ ਨੂੰ ਲਿਖੇ ਹੋਏ ਪੱਤਰ ਵਿੱਚ ਜਵਾਬ ਦਿੱਤਾ ਕਿ ਬੜੀ ਨਦੀ ਦੇ ਆਲੇ ਦੁਆਲੇ ਘੱਟੋ ਘੱਟ ਅੱਧਾ ਪੌਣਾ ਕਿਲੋਮੀਟਰ ਦੇ ਖੇਤਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਉਸਾਰੀ ਨਹੀਂ ਕੀਤੀ ਜਾ ਸਕਦੀ, ਜਿਸ ਦੇ ਬਾਵਜੂਦ ਨਗਰ ਨਿਗਮ ਪਟਿਆਲਾ ਵੱਲੋਂ ਇਸ ਨੂੰ ਆਪਣੇ ਪੱਧਰ ਤੇ ਹੀ ਨਾ ਮਨਜ਼ੂਰੀ ਦੀ ਥਾਂ ਤੇ ਮਨਜ਼ੂਰੀ ਮੰਨਦਿਆਂ ਹੋਇਆਂ ਉਸ ਸਾਈਟ ਦਾ ਨਕਸ਼ਾ ਪਾਸ ਕਰ ਦਿੱਤਾ ਗਿਆ, ਜਦੋਂ ਕਿ ਬੜੀ ਨਦੀ ਦੇ ਬਿਲਕੁਲ ਨਾਲ ਵਾਲੇ ਖੇਤਰ ਵਿੱਚ ਜਿੱਥੇ ਕਮਰਸ਼ੀਅਲ ਸਾਈਟ ਕੱਟੀ ਗਈ ਹੈ, ਉਸ ਸਾਈਟ ਦਾ ਜਿੰਨਾ ਵੀ ਏਰੀਆ ਹੈ ਦੋ ਹਜ਼ਾਰ ਤੇਈ ਦੇ ਵਿੱਚ ਆਏ ਹੜ੍ਹਾਂ ਵਿੱਚ ਡੁੱਬ ਗਿਆ ਸੀ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਨਗਰ ਨਿਗਮ ਪਟਿਆਲਾ ਨੂੰ ਇਹ ਚਾਹੀਦਾ ਸੀ ਕਿ ਉਹ ਇਸ ਸਾਈਟ ਦਾ ਨਕਸ਼ਾ ਨਾ ਪਾਸ ਕਰੇ ਅਤੇ ਜਿਨ੍ਹਾਂ ਵੱਲੋਂ ਇਹ ਸਾਈਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਹਨਾਂ ਨੂੰ ਰੋਕੇ, ਪਰ ਨਗਰ ਨਿਗਮ ਨੇ ਆਪਣੀ ਸਟੈਂਪ ਲਾ ਕੇ ਇਸ ਨੂੰ ਪੂਰੀ ਤਰ੍ਹਾਂ ਜਾਇਜ਼ ਕਰਾਰ ਦਿੱਤਾ, ਜਦੋਂ ਕਿ ਇਹ ਪੂਰੀ ਤਰ੍ਹਾਂ ਇੱਕ ਤਰ੍ਹਾਂ ਨਾਲ ਨਜਾਇਜ਼ ਕੰਮ ਕੀਤਾ ਗਿਆ ਹੈ। ਦੋਸਤੋ, ਨਗਰ ਨਿਗਮ ਪਟਿਆਲਾ ਨੇ ਜੋ ਇਹ ਕੰਮ ਕੀਤਾ ਹੈ, ਇਹ ਕੋਈ ਪਹਿਲੀ ਗੱਲ ਨਹੀਂ। ਇਹ ਇਸ ਤੋਂ ਪਹਿਲਾਂ ਵੀ ਕਈ ਵਾਰ ਨਗਰ ਨਿਗਮ ਅਜੀਬੋ-ਗਰੀਬ ਕਾਰਨਾਮੇ ਕਰ ਚੁੱਕੀ ਹੈ ਅਤੇ ਖੁਦ ਹੀ ਆਪਣੇ ਮਿਊਨਿਸਪਲ ਐਕਟ ਯਾਨੀ ਕਿ ਬਾਇਲਾਜ਼ ਦੀਆਂ ਧੱਜੀਆਂ ਉਡਾਉਣ 'ਚ ਸਭ ਤੋਂ ਮੋਹਰੀ ਹੈ। ਅਗਲੀ ਇੱਕ ਹੋਰ ਵੀਡੀਓ 'ਚ ਨਗਰ ਨਿਗਮ ਪਟਿਆਲਾ ਵੱਲੋਂ ਕੀਤੇ ਗਏ ਅਜੀਬ ਕਾਰਨਾਮੇ ਦੀ ਸਾਰੀ ਰਿਪੋਰਟ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।